ਤੁਸੀਂ ਦੇਖ ਰਹੇ ਹੋ ਮਾਲਵਾ ਦੀ ਖਬਰ। ਮੈਂ ਗੁਰਿੰਦਰ ਧੁੜੀਆ, ਪੰਨੀ ਵਾਲਾ ਫੱਤਾ। ਪਿੰਡ ਪੰਨੀ ਵਾਲਾ ਫੱਤਾਵਿਖੇ ਕਣਕ ਦੇ ਨਾੜ ਨੂੰ ਲੱਗੀ ਅੱਗ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਪੰਨੀ ਵਾਲਾ ਫੱਤਾ, ਤਹਿਸੀਲ ਮਲੋਟ ਵਿਖੇ ਕਣਕ ਦੇ ਨਾੜ ਨੂੰ ਲੱਗੀ ਅੱਗ। ਅੱਗ ਨੇ ਮਚਾਇਆ ਕਹਿਰ। ਚੱਲ ਰਹੇ ਹਨੇਰ ਦੇ ਕਾਰਨ ਅੱਗ ਪਿੰਡ ਵੱਲ ਵਧ ਰਹੀ ਹੈ। ਪਿੰਡ ਪੰਨੀ ਵਾਲਾ ਫੱਤਾ ਦੇ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਬਾਬਾ ਸਤਨਾਮ ਸਿੰਘ ਜੀ ਨੇ ਅਨਾਉਂਸਮੈਂਟ ਕਰ ਦਿੱਤੀ ਹੈ। ਪਿੰਡ ਪੰਨੀ ਵਾਲਾ ਫੱਤਾ ਦੇ ਲੋਕ ਅੱਗ ਬੁਝਾਉਣ ਦੇ ਲਈ ਟਰੈਕਟਰ ਅਤੇ ਪਾਣੀ ਦਾ ਇੰਤਜ਼ਾਮ ਕਰਕੇ ਪਹੁੰਚੇ ਖੇਤ ਦੇ ਵਿੱਚ। ਇਹ ਅੱਗ ਸਰਦਾਰ ਜਬਰਜੰਗ ਸਿੰਘ, son of Sardar Gurjant Singh Jatana, Muktsar road ਦੇ ਘਰ ਦੇ ਕੋਲ ਅੱਗ ਲੱਗੀ ਹੈ। ਆਹ ਤੁਸੀਂ ਦੇਖ ਰਹੇ ਹੋ ਕਣਕ ਦੇ ਨਾੜ ਨੂੰ ਲੱਗੀ ਅੱਗ ਦੀਆਂ ਤਸਵੀਰਾਂ।
ਉਹ ਪਰੇ ਵੀ ਵੇਖ ਕਿੱਥੋਂ ਤੱਕਰ ਗਈ ਹੈ।